ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਪਿੰਡ ਵਧੌਛੀ ਕਲਾਂ।
ਕੀ ਮਸਲਾ ਹੋਇਆ ਜਿਹੜਾ?
ਸਰ, ਸਾਡੇ ਇੱਕ ਵਿਆਹ ਦਾ ਸਮਾਗਮ ਸੀਗਾ ਪਿੰਡ। ਸਾਡੇ ਸਮਾਗਮ ਤੋਂ ਅਸੀਂ ਬਰਾਤ ਤੇ ਉਤਰੇ ਸੀਗੇ, ਉਹ ਤੋਂ ਸਾਡੇ ਗੁਆਂਢੀ ਨਾਲ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ ਸੀ। ਤੇ ਉਹ ਤੋਂ ਬਾਅਦ ਸੋਲਾਂ ਤਰੀਕ ਸ਼ਾਮ ਦੀ ਗੱਲ ਹੈ ਇਹ। ਸਤਾਰਾਂ ਤਰੀਕ ਸਾਡਾ ਵਧੀਆ ਲੰਘਿਆ। ਅਠਾਰਾਂ ਤਰੀਕ ਨੂੰ ਸਾਡੇ ਗੁਆਂਢੀਆਂ ਨੇ ਬਾਹਰੋਂ ਬੰਦੇ ਬੁਲਾ ਕੇ ਸਾਡੇ ਘਰ ਤੇ ਹਮਲਾ ਕੀਤਾ। ਸੱਤ ਤੋਂ ਅੱਠ ਮੋਟਰਸਾਈਕਲ ਸੀਗੇ। ਸਾਡੇ ਕੋਲ ਵੀਡੀਓ ਪਈਆਂ ਉਹਨਾਂ ਦੀਆਂ, ਉਹਨਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਆਪ ਕਰੀਆਂ ਨੇ। ਤੇ ਅਸੀਂ ਪ੍ਰਸ਼ਾਸਨ ਕੋਲ ਦਰਖਾਸਤ ਵੀ ਦਿੱਤੀ ਸੀਗੀ। ਸਾਡੇ ਅਠਾਰਾਂ ਤਰੀਕ ਦੀ ਦਰਖਾਸਤ ਦਿੱਤੀ ਹੋਈ ਆ, ਅੱਜ ਤੱਕ ਸਾਡਾ ਇਸ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਮਿਲਿਆ ਸੀ। ਅਸੀਂ ਚਾਹੁੰਦੇ ਹਾਂ ਕਿ ਵੀ ਉਹ ਬੰਦਿਆਂ ਤੇ ਨੱਥ ਪਾਈ ਜਾਵੇ ਤੇ ਕਾਰਵਾਈ ਕੀਤੀ ਜਾਵੇ ਜੀ।
ਕੀ ਜਿਹੜੇ ਬਾਹਰੋਂ ਬੰਦੇ ਬੁਲਾਏ ਸੀ, ਕੀ ਸੀ ਉਹਨਾਂ ਦੇ ਕੋਲ ਕੁਛ ਹੈਗਾ?
ਉਹਨਾਂ ਕੋਲ ਸਰ ਕਿਰਪਾਨਾਂ ਸੀਗੀਆਂ, ਗੜਾਸੇ ਸੀਗੇ ਤੇ ਲੋਹੇ ਦੇ ਪਾਈਪਾਂ ਦੇ ਉੱਤੇ ਗਰਾਰੀਆਂ ਲਾਈਆਂ ਹੋਈਆਂ ਸੀ, ਉਹ ਵੀਡੀਓ ਵਿੱਚ ਸਾਫ਼ ਦਿਖ ਰਹੀਆਂ ਨੇ।
ਤੁਹਾਨੂੰ ਹੁਣ ਡਰ ਆ ਤੁਹਾਡੇ ਪਰਿਵਾਰ ਨੂੰ ਖਤਰਾ?
ਸਾਨੂੰ ਸਰ, ਸਾਡਾ ਬੱਚੇ ਬਹੁਤ ਸਹਿਮੇ ਪਏ ਨੇ, ਸਾਡੇ ਬੱਚੇ ਪੜ੍ਹ ਰਹੇ ਨੇ, ਬਹੁਤ ਜ਼ਿਆਦਾ ਡਰ ਦਾ ਮਾਹੌਲ ਹੋਇਆ ਪਿਆ ਘਰ ਦੇ ਵਿੱਚ। ਮੇਰੀ ਵਾਈਫ ਹੈ, ਰੋਜ਼ ਰੋਜ਼ਾਨਾ ਬੀਪੀ ਘਟਿਆ ਰਹਿੰਦਾ ਉਹਨਾਂ ਦਾ, ਡੇਲੀ ਦਵਾਈ ਚੱਲਦੀ ਹੈ, ਦਵਾਈ ਹੁਣ ਵੀ ਨਾਲ ਲੈ ਕੇ ਆਏ ਹਾਂ ਅਸੀਂ। ਇਹਨਾਂ ਦਾ ਬਹੁਤ ਜ਼ਿਆਦਾ ਡਰ ਪ- ਪਿਆ ਪਿਆ। ਸਾਡੇ ਬੱਚੇ ਛੋਟੇ ਨੇ, ਟਿਊ ਪੇਪਰ ਹੋ ਰਹੇ ਨੇ ਤੇ ਟਿਊਸ਼ਨ ਵੀ ਲਾਉਂਦੇ ਨੇ ਸਾਡੇ ਬੱਚੇ। ਉੱਦਾਂ ਦਾ ਮਾਹੌਲ ਬਣਿਆ ਪਿਆ, ਹਰ ਟਾਈਮ ਟੈਨਸ਼ਨ ਦੇ ਵਿੱਚ ਰਹਿੰਦੇ, ਕਦੇ ਵੀ ਆ ਕੇ ਵਾਰ ਕਰ ਸਕਦੇ ਨੇ।
ਕੀ ਮੰਗ ਕਰਦੇ ਹੋ ਤੁਸੀਂ ਹੁਣ ਸਰ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਜੋ ਵੀ ਕਾਰਵਾਈ ਇਹਨਾਂ ਤੇ ਬਣਦੀ ਕਰੀ ਜਾਵੇ। ਅੱਜ ਤੱਕ ਸਾਡੇ ਪਿੰਡ ਦੇ ਵਿੱਚ ਇਹ ਹਾਲਾਤ ਕਦੇ ਨਹੀਂ ਹੋਏ ਕਿ ਬਾਹਰੋਂ ਬੰਦੇ ਆ ਕੇ ਕਿਸੇ ਦੇ ਘਰ ਤੇ ਹਮਲਾ ਕਰ ਦੇਣਗੇ।
ਠੀਕ ਹੈ।
ਹਾਂਜੀ।
ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ, ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ ਅਸੀਂ ਕਰਾਂਗੇ।
ਤੇਜ਼ਧਾਰ ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਅੰਦਾਜ਼ੇ।
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਪਿੰਡ ਵਧੌਛੀ ਕਲਾਂ।
ਕੀ ਮਸਲਾ ਹੋਇਆ ਜਿਹੜਾ?
ਸਰ, ਸਾਡੇ ਇੱਕ ਵਿਆਹ ਦਾ ਸਮਾਗਮ ਸੀਗਾ ਪਿੰਡ। ਸਾਡੇ ਸਮਾਗਮ ਤੋਂ ਅਸੀਂ ਬਰਾਤ ਤੇ ਉਤਰੇ ਸੀਗੇ, ਉਹ ਤੋਂ ਸਾਡੇ ਗੁਆਂਢੀ ਨਾਲ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ ਸੀ। ਤੇ ਉਹ ਤੋਂ ਬਾਅਦ ਸੋਲਾਂ ਤਰੀਕ ਸ਼ਾਮ ਦੀ ਗੱਲ ਹੈ ਇਹ। ਸਤਾਰਾਂ ਤਰੀਕ ਸਾਡਾ ਵਧੀਆ ਲੰਘਿਆ। ਅਠਾਰਾਂ ਤਰੀਕ ਨੂੰ ਸਾਡੇ ਗੁਆਂਢੀਆਂ ਨੇ ਬਾਹਰੋਂ ਬੰਦੇ ਬੁਲਾ ਕੇ ਸਾਡੇ ਘਰ ਤੇ ਹਮਲਾ ਕੀਤਾ। ਸੱਤ ਤੋਂ ਅੱਠ ਮੋਟਰਸਾਈਕਲ ਸੀਗੇ, ਸਾਡੇ ਕੋਲ ਵੀਡੀਓ ਪਈਆਂ ਉਹਨਾਂ ਦੀਆਂ, ਉਹਨਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਆਪ ਕਰੀਆਂ ਨੇ। ਤੇ ਅਸੀਂ ਪ੍ਰਸ਼ਾਸਨ ਕੋਲ ਦਰਖਾਸਤ ਵੀ ਦਿੱਤੀ ਸੀਗੀ, ਸਾਡੇ ਅਠਾਰਾਂ ਤਰੀਕ ਦੀ ਦਰਖਾਸਤ ਦਿੱਤੀ ਹੋਈ ਆ, ਅੱਜ ਤੱਕ ਸਾਡਾ ਇਸ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਮਿਲਿਆ ਸੀ। ਅਸੀਂ ਚਾਹੁੰਦੇ ਹਾਂ ਕਿ ਵੀ ਉਹ ਬੰਦਿਆਂ ਤੇ ਨੱਥ ਪਾਈ ਜਾਵੇ ਤੇ ਕਾਰਵਾਈ ਕੀਤੀ ਜਾਵੇ ਜੀ।
ਕੀ ਜਿਹੜੇ ਬਾਹਰੋਂ ਬੰਦੇ ਬੁਲਾਏ ਸੀ, ਕੀ ਸੀ ਉਹਨਾਂ ਦੇ ਕੋਲ ਕੁਛ ਹੈਗਾ?
ਉਹਨਾਂ ਕੋਲ ਸਰ ਕਿਰਪਾਨਾਂ ਸੀਗੀਆਂ, ਗੜਾਸੇ ਸੀਗੇ ਤੇ ਲੋਹੇ ਦੇ ਪਾਈਪਾਂ ਦੇ ਉੱਤੇ ਗਰਾਰੀਆਂ ਲਾਈਆਂ ਹੋਈਆਂ ਸੀ, ਉਹ ਵੀਡੀਓ ਵਿੱਚ ਸਾਫ਼ ਦਿਖ ਰਹੀਆਂ ਨੇ।
ਤੁਹਾਨੂੰ ਹੁਣ ਡਰ ਆ ਤੁਹਾਡੇ ਪਰਿਵਾਰ ਨੂੰ ਖਤਰਾ?
ਸਾਨੂੰ ਸਰ, ਸਾਡਾ ਬੱਚੇ ਬਹੁਤ ਸਹਿਮੇ ਪਏ ਨੇ, ਸਾਡੇ ਬੱਚੇ ਪੜ੍ਹ ਰਹੇ ਨੇ, ਬਹੁਤ ਜ਼ਿਆਦਾ ਡਰ ਦਾ ਮਾਹੌਲ ਹੋਇਆ ਪਿਆ ਘਰ ਦੇ ਵਿੱਚ। ਮੇਰੀ ਵਾਈਫ ਹੈ, ਰੋਜ਼ ਰੋਜ਼ਾਨਾ ਬੀਪੀ ਘਟਿਆ ਰਹਿੰਦਾ ਉਹਨਾਂ ਦਾ, ਡੇਲੀ ਦਵਾਈ ਚੱਲਦੀ ਹੈ, ਦਵਾਈ ਹੁਣ ਵੀ ਨਾਲ ਲੈ ਕੇ ਆਏ ਹਾਂ ਅਸੀਂ। ਇਹਨਾਂ ਦਾ ਬਹੁਤ ਜ਼ਿਆਦਾ ਡਰ ਪ- ਪਿਆ ਪਿਆ। ਸਾਡੇ ਬੱਚੇ ਛੋਟੇ ਨੇ, ਟਿਊ ਪੇਪਰ ਹੋ ਰਹੇ ਨੇ ਤੇ ਟਿਊਸ਼ਨ ਵੀ ਲਾਉਂਦੇ ਨੇ ਸਾਡੇ ਬੱਚੇ, ਉੱਦਾਂ ਦਾ ਮਾਹੌਲ ਬਣਿਆ ਪਿਆ, ਹਰ ਟਾਈਮ ਟੈਨਸ਼ਨ ਦੇ ਵਿੱਚ ਰਹਿੰਦੇ, ਕਦੇ ਵੀ ਆ ਕੇ ਵਾਰ ਕਰ ਸਕਦੇ ਨੇ।
ਕੀ ਮੰਗ ਕਰਦੇ ਹੋ ਤੁਸੀਂ ਹੁਣ ਸਰ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਜੋ ਵੀ ਕਾਰਵਾਈ ਇਹਨਾਂ ਤੇ ਬਣਦੀ ਕਰੀ ਜਾਵੇ। ਅੱਜ ਤੱਕ ਸਾਡੇ ਪਿੰਡ ਦੇ ਵਿੱਚ ਇਹ ਹਾਲਾਤ ਕਦੇ ਨਹੀਂ ਹੋਏ ਕਿ ਬਾਹਰੋਂ ਬੰਦੇ ਆ ਕੇ ਕਿਸੇ ਦੇ ਘਰ ਤੇ ਹਮਲਾ ਕਰ ਦੇਣਗੇ। ਹਾਂਜੀ।
ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ, ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ ਅਸੀਂ ਕਰਾਂਗੇ।
ਤੇਜ਼ ਧਾਰ ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਹਥਿਆਰ।
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਪਿੰਡ ਵਧੌਛੀ ਕਲਾਂ।
ਕੀ ਮਸਲਾ ਹੋਇਆ ਜਿਹੜਾ?
ਸਰ, ਸਾਡੇ ਇੱਕ ਵਿਆਹ ਦਾ ਸਮਾਗਮ ਸੀਗਾ ਪਿੰਡ। ਸਾਡੇ ਸਮਾਗਮ ਤੋਂ ਅਸੀਂ ਬਰਾਤ ਤੇ ਉਤਰੇ ਸੀਗੇ, ਉਦੋਂ ਸਾਡੇ ਗੁਆਂਢੀ ਨਾਲ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ ਸੀ। ਤੇ ਉਹ ਤੋਂ ਬਾਅਦ ਸੋਲਾਂ ਤਰੀਕ ਸ਼ਾਮ ਦੀ ਗੱਲ ਹੈ ਇਹ। ਸਤਾਰਾਂ ਤਰੀਕ ਸਾਡਾ ਵਧੀਆ ਲੰਘਿਆ। ਅਠਾਰਾਂ ਤਰੀਕ ਨੂੰ ਸਾਡੇ ਗੁਆਂਢੀਆਂ ਨੇ ਬਾਹਰੋਂ ਬੰਦੇ ਬੁਲਾ ਕੇ ਸਾਡੇ ਘਰ ਤੇ ਹਮਲਾ ਕੀਤਾ। ਸੱਤ ਤੋਂ ਅੱਠ ਮੋਟਰਸਾਈਕਲ ਸੀਗੇ, ਸਾਡੇ ਕੋਲ ਵੀਡੀਓ ਪਈਆਂ ਉਹਨਾਂ ਦੀਆਂ, ਉਹਨਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਆਪ ਕਰੀਆਂ ਨੇ। ਤੇ ਅਸੀਂ ਪ੍ਰਸ਼ਾਸਨ ਕੋਲ ਦਰਖਾਸਤ ਵੀ ਦਿੱਤੀ ਸੀਗੀ, ਸਾਡੇ ਅਠਾਰਾਂ ਤਰੀਕ ਦੀ ਦਰਖਾਸਤ ਦਿੱਤੀ ਹੋਈ ਆ, ਅੱਜ ਤੱਕ ਸਾਡਾ ਇਸ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਮਿਲਿਆ ਸੀ।
ਅਸੀਂ ਚਾਹੁੰਦੇ ਹਾਂ ਕਿ ਵੀ ਉਹ ਬੰਦਿਆਂ ਤੇ ਨੱਥ ਪਾਈ ਜਾਵੇ ਤੇ ਕਾਰਵਾਈ ਕੀਤੀ ਜਾਵੇ ਜੀ।
ਕੀ ਜਿਹੜੇ ਬਾਹਰੋਂ ਬੰਦੇ ਬੁਲਾਏ ਸੀ, ਕੀ ਸੀ ਉਹਨਾਂ ਦੇ ਕੋਲ ਕੁਛ ਹੈਗਾ?
ਉਹਨਾਂ ਕੋਲ ਸਰ ਕਿਰਪਾਨਾਂ ਸੀਗੀਆਂ, ਗੜਾਸੇ ਸੀਗੇ ਤੇ ਲੋਹੇ ਦੇ ਪਾਈਪਾਂ ਦੇ ਉੱਤੇ ਗਰਾਰੀਆਂ ਲਾਈਆਂ ਹੋਈਆਂ ਸੀ, ਉਹ ਵੀਡੀਓ ਵਿੱਚ ਸਾਫ਼ ਦਿਖ ਰਹੀਆਂ ਨੇ।
ਤੁਹਾਨੂੰ ਹੁਣ ਡਰ ਆ ਤੁਹਾਡੇ ਪਰਿਵਾਰ ਨੂੰ?
ਸਾਨੂੰ ਸਰ, ਸਾਡਾ ਬੱਚੇ ਬਹੁਤ ਸਹਿਮੇ ਪਏ ਨੇ, ਸਾਡੇ ਬੱਚੇ ਪੜ੍ਹ ਰਹੇ ਨੇ, ਬਹੁਤ ਜ਼ਿਆਦਾ ਡਰ ਦਾ ਮਾਹੌਲ ਹੋਇਆ ਪਿਆ ਘਰ ਦੇ ਵਿੱਚ। ਮੇਰੀ ਵਾਈਫ ਹੈ, ਰੋਜ਼ ਰੋਜ਼ਾਨਾ ਬੀਪੀ ਘਟਿਆ ਰਹਿੰਦਾ ਇਹਨਾਂ ਦਾ, ਡੇਲੀ ਦਵਾਈ ਚੱਲਦੀ ਹੈ, ਦਵਾਈ ਹੁਣ ਵੀ ਨਾਲ ਲੈ ਕੇ ਆਏ ਹਾਂ ਅਸੀਂ। ਇਹਨਾਂ ਦਾ ਬਹੁਤ ਜ਼ਿਆਦਾ ਡਰ ਪ- ਪਿਆ ਪਿਆ। ਸਾਡੇ ਬੱਚੇ ਛੋਟੇ ਨੇ, ਟਿਊ ਪੇਪਰ ਹੋ ਰਹੇ ਨੇ ਤੇ ਟਿਊਸ਼ਨ ਵੀ ਲਾਉਂਦੇ ਨੇ ਸਾਡੇ ਬੱਚੇ, ਉੱਦਾਂ ਦਾ ਮਾਹੌਲ ਬਣਿਆ ਪਿਆ, ਹਰ ਟਾਈਮ ਟੈਨਸ਼ਨ ਦੇ ਵਿੱਚ ਰਹਿੰਦੇ, ਕਦੇ ਵੀ ਆ ਕੇ ਵਾਰ ਕਰ ਸਕਦੇ ਨੇ।
ਕੀ ਮੰਗ ਕਰਦੇ ਹੋ ਤੁਸੀਂ ਹੁਣ ਸਰ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਜੋ ਵੀ ਕਾਰਵਾਈ ਇਹਨਾਂ ਤੇ ਬਣਦੀ ਕਰੀ ਜਾਵੇ। ਅੱਜ ਤੱਕ ਸਾਡੇ ਪਿੰਡ ਦੇ ਵਿੱਚ ਇਹ ਹਾਲਾਤ ਕਦੇ ਨਹੀਂ ਹੋਏ ਕਿ ਬਾਹਰੋਂ ਬੰਦੇ ਆ ਕੇ ਕਿਸੇ ਦੇ ਘਰ ਤੇ ਹਮਲਾ ਕਰ ਦੇਣਗੇ।
ਠੀਕ ਹੈ।
ਹਾਂਜੀ।
ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ, ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ ਅਸੀਂ ਕਰਾਂਗੇ।
ਤੇ ਸਰ, ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਹਥਿਆਰ?
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।